ਸਕਦੇ ਹੋ ਬਾਈ, ਦੇਖ ਸਕਦੇ ਹੋ ਕਿੰਨੇ ਆਗੂਆਂ ਨੂੰ ਥਾਣੇ ਦੇ ਵਿੱਚ ਰੱਖਿਆ ਹੋਇਆ ਸੀਗਾ, ਕਿੰਨੇ ਵੀਰਾਂ ਨੂੰ ਰੱਖਿਆ।
ਸੰਗਰੂਰ ਜਾਵਾਂਗੇ ਆਪਾਂ ਭਗਵੰਤ ਮਾਨ ਦੀ ਕੋਠੀ ਅੱਗੇ। ਉਸ ਤੋਂ ਬਾਅਦ ਦੇਖਾਂਗੇ ਉੱਥੇ ਜਾ ਕੇ ਆਪਾਂ ਨੂੰ ਜੋ ਫੈਸਲਾ ਹੁੰਦਾ, ਵਾਪਸ ਆਉਣ ਦਾ ਵੀ ਸਵੇਰੇ ਆਉਣਾ, ਉਹ ਫੈਸਲਾ।
ਭਾਨੇ ਸਿੱਧੂ ਨੂੰ ਰਿਹਾਅ ਕਰੋ। ਇੱਥੋਂ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ। ਇੱਥੋਂ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ। ਸਾਡੇ ਕਿਸਾਨਾਂ ਨੂੰ ਰਿਹਾਅ ਕਰੋ। ਮੋਦੀ ਸਰਕਾਰ ਮੁਰਦਾਬਾਦ। ਲਖੀਮਪੁਰ ਖੀਰੀ ਦੇ ਕਿਸਾਨਾਂ ਨੂੰ ਕਿਸਾਨ ਇਨਸਾਫ ਦਿਵਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਕਦੇ ਹੋ ਬਾਈ, ਦੇਖ ਸਕਦੇ ਹੋ ਕਿੰਨੇ ਆਗੂਆਂ ਨੂੰ ਥਾਣੇ ਦੇ ਵਿੱਚ ਰੱਖਿਆ ਹੋਇਆ ਸੀਗਾ, ਕਿੰਨੇ ਵੀਰਾਂ ਨੂੰ ਰੱਖਿਆ ਹੋਇਆ ਸੀ, ਦੇਖ ਸਕਦੇ ਹੋ ਬਾਈ। ਛਾਜਲੀ ਥਾਣੇ ਦੀਆਂ ਬਾਈ, ਛਾਜਲੀ ਥਾਣੇ 'ਚ ਦੇਖ ਸਕਦੇ ਹੋ ਤੁਸੀਂ ਕਿੰਨੇ ਕਿਸਾਨ ਆਗੂਆਂ ਨੂੰ ਰੱਖਿਆ ਗਿਆ ਸੀਗਾ। ਦੇਖ ਸਕਦੇ ਹੋ ਬਾਈ ਤੁਸੀਂ, ਕਿਸਾਨ ਆਗੂ ਨੂੰ ਰੱਖਿਆ ਗਿਆ ਸੀਗਾ ਛਾਜਲੀ ਥਾਣੇ ਦੇ ਵਿੱਚ। ਦੇਖ ਸਕਦੇ ਹੋ ਹੁਣ ਛੱਡ ਦਿੱਤਾ ਗਿਆ, ਘੱਟ ਤੋਂ ਘੱਟ 40 ਜਣੇ ਸੀਗੇ। ਦੇਖ ਸਕਦੇ ਹੋ ਬਾਈ। ਦੇਖ ਸਕਦੇ ਹੋ ਬਾਈ, ਆਜੋ ਆਪਾਂ ਗੱਲਬਾਤ ਕਰਦੇ ਹਾਂ ਰਣ ਸਿੰਘ ਚੱਠਾ ਨਾਲ।
ਸਾਈਡ ਤੇ ਕਰ, ਕਰਨਾ ਮਾੜਾ ਜਿਹਾ। ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਆ, ਗੱਡੀ ਗਾਂਹ ਕਰ ਲਓ ਬਾਈ ਜੀ, ਗੱਡੀ ਗਾਂਹ ਕਰ ਲਓ। ਦੇਖੋ, ਅੱਜ ਆਪਾਂ ਜ਼ਬਰ ਜ਼ੁਲਮ ਦੇ ਖਿਲਾਫ ਇਕੱਠੇ ਹੋਏ ਆ। ਜਿਵੇਂ ਸਰਕਾਰ ਧੱਕਾ ਕਰ ਰਹੀ ਆ, ਪ੍ਰਸ਼ਾਸਨ ਧੱਕਾ ਕਰ ਰਿਹਾ, ਉਹਦਾ ਆਪਾਂ ਮੂੰਹ ਤੋੜਵਾਂ ਜਵਾਬ ਦੇਣਾ।
ਲਾਈਟ ਹੈਗੀ ਆ।
ਜਿਹੜੇ ਬੰਦੇ ਨੇ ਸ਼ਰਾਬ ਪੀ ਲਈ, ਉਹ ਤਾਂ ਵਗ ਜਾਓ ਘਰਾਂ ਨੂੰ। ਜਿਨ੍ਹਾਂ ਦਾ ਘਰੇ ਨਹੀਂ ਸਰਦਾ, ਜਿਨ੍ਹਾਂ ਦਾ ਕੋਈ ਨਸ਼ਾ ਪੱਤਾ ਕਰਨਾ, ਵਗ ਜਾਓ ਘਰਾਂ ਨੂੰ। ਬਾਕੀ ਸਾਰੇ ਮੇਰੇ ਨੌਜਵਾਨਾਂ ਦੇ, ਕਿਸਾਨਾਂ ਦੀ ਬੇਨਤੀ ਆ, ਆਪਣਾ ਸੰਗਰੂਰ ਪੱਕਾ ਮੋਰਚਾ ਲੱਗ ਗਿਆ। ਉੱਥੇ ਆਪਣੀ ਜਥੇਬੰਦੀ ਦਾ ਸੂਬਾ ਜਨਰਲ ਸਕੱਤਰ ਕਾਕਾ ਸਿੰਘ ਕੋਟਲਾ ਵੱਡੇ ਕਾਫਲੇ ਦੇ ਨਾਲ ਸਾਰੀਆਂ ਰੋਕਾਂ ਭੰਨਦਾ ਹੋਇਆ ਉੱਥੇ ਪਹੁੰਚ ਗਿਆ।
ਬੋਲੇ ਸੋ ਨਿਹਾਲ।
ਪਿੰਡਾਂ ਦੇ ਵਿੱਚ ਸੁਨੇਹੇ ਲਾ ਦਿਓ ਵੀ ਲੰਗਰ ਲੈ ਕੇ ਵੱਧ ਤੋਂ ਵੱਧ ਉੱਥੇ ਪਹੁੰਚੋ, ਕੱਪੜੇ ਬਿਸਤਰੇ ਲੈ ਕੇ ਪਹੁੰਚੋ। ਆਪਾਂ ਸਾਰਿਆਂ ਨੇ ਉੱਥੋਂ ਕਾਫਲੇ ਦੇ ਰੂਪ ਦੇ ਵਿੱਚ ਸੰਗਰੂਰ ਨੂੰ ਰਵਾਨਾ ਹੋਣਾ। ਸੰਗਰੂਰ ਜਾਵਾਂਗੇ ਆਪਾਂ ਭਗਵੰਤ ਮਾਨ ਦੀ ਕੋਠੀ ਅੱਗੇ। ਉਸ ਤੋਂ ਬਾਅਦ ਦੇਖਾਂਗੇ ਉੱਥੇ ਜਾ ਕੇ ਆਪਾਂ ਨੂੰ ਜੋ ਫੈਸਲਾ ਹੁੰਦਾ, ਵਾਪਸ ਆਉਣ ਦਾ ਵੀ ਸਵੇਰੇ ਆਉਣਾ, ਉਹ ਫੈਸਲਾ ਆਪਾਂ ਸੰਗਰੂਰ ਜਾਵਾਂਗੇ ਆਪਾਂ ਭਗਵੰਤ ਮਾਨ ਦੀ ਕੋਠੀ ਅੱਗੇ। ਉਸ ਤੋਂ ਬਾਅਦ ਦੇਖਾਂਗੇ ਉੱਥੇ ਜਾ ਕੇ ਆਪਾਂ ਨੂੰ ਜੋ ਫੈਸਲਾ ਹੁੰਦਾ, ਵਾਪਸ ਆਉਣ ਦਾ ਵੀ ਸਵੇਰੇ ਆਉਣਾ, ਉਹ ਫੈਸਲਾ ਆਪਾਂ ਉੱਥੇ ਕਰਾਂਗੇ। ਜਿਹੜਾ ਬੰਦਾ ਕੋਈ ਨਹੀਂ ਸਰਦਾ, ਘਰੇ ਜਾ ਸਕਦਾ। ਬਾਕੀ ਸਾਰਿਆਂ ਨੇ ਸੰਗਰੂਰ ਚੱਲਣਾ, ਕਿਸੇ ਨੇ ਹੁੱਲੜਬਾਜ਼ੀ ਨਹੀਂ ਕਰਨੀ, ਕੋਈ ਸ਼ਰਾਰਤ ਨਹੀਂ ਕਰਨੀ, ਸ਼ਾਂਤਮਈ ਪ੍ਰੋਟੈਸਟ ਕਰਨਾ। ਇਹ ਸਾਰਿਆਂ ਨੂੰ ਬੇਨਤੀ ਹੈ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।